ਦੇਖੋ ਪੰਜਾਬ ਦੇ ਵਿੱਚ ਕੀ ਮਾਹੌਲ ਹੋਇਆ ਪਿਆ। ਇਹ ਜਿਹੜੇ ਮੁੰਡੇ ਆ, ਇਹ ਵੀਡੀਓ ਫਿਰੋਜ਼ਪੁਰ ਦੀ ਆ, ਜਿੱਥੇ ਕਿ ਦਿਨ ਦਿਹਾੜੇ ਵੇਖੋ ਤੁਸੀਂ ਕਿਵੇਂ ਗੋਲੀਆਂ ਚਲਾ ਰਹੇ ਆ ਮੁੰਡੇ। ਕਿਸੇ ਦਾ ਇਹਨਾਂ ਨੂੰ ਪੁਲਿਸ ਦਾ ਡਰ ਨਹੀਂ, ਕਿਸੇ ਪ੍ਰਸ਼ਾਸਨ ਦਾ ਡਰ ਨਹੀਂ, ਨਾ ਇਹਨਾਂ ਦੇ ਮੂੰਹ ਬੰਨੇ ਹੋਏ ਆ। ਦੇਖੋ ਆਹ ਫਿਰਦੇ ਆ। ਇਹ ਟੋਟਲ 6 ਜਣੇ ਆ, ਤਿੰਨ ਜਣੇ ਭੱਜੇ, ਤਿੰਨ ਜਣੇ ਇੱਕ ਸਕੂਟਰੀ 'ਤੇ ਭੱਜ ਜਾਂਦੇ ਆ, ਤਿੰਨ ਜਣੇ ਮੋਟਰਸਾਈਕਲ 'ਤੇ ਭੱਜਦੇ ਆ। ਵੇਖੋ ਇਹਨਾਂ ਨੂੰ ਕੋਈ ਡਰ ਭੈ ਨਹੀਂ, ਬਿਲਕੁਲ ਬੇਖੌਫ ਹੋ ਕੇ ਇਹ ਵੇਖੋ ਇਹ ਮੁੰਡਿਆਂ ਨੂੰ ਮੈਨੂੰ ਲੱਗਦਾ ਕਤਲ ਕਰਕੇ, ਦੋ ਜਣਿਆਂ ਦਾ ਕਤਲ ਕਰਕੇ ਇਹ ਜਾਂਦੇ ਆ। ਆਹ ਵੇਖੋ ਇਹ ਮੁੰਡੇ ਦੀ ਮੈਗਜ਼ੀਨ ਡਿੱਗੀ ਹੈ। ਇਹ ਦੂਰੀ ਵਾਰ ਆਪਦੀ ਮੈਗਜ਼ੀਨ ਚੱਕਣ ਆਉਂਦਾ, ਮੈਗਜ਼ੀਨ ਚੱਕ ਕੇ ਫੇਰ ਫਾਇਰ ਕਰੀ ਜਾਂਦਾ। ਇੱਧਰ ਇੱਕ ਮੁੰਡਾ ਆਊਗਾ ਇਹਦੇ ਕੋਲ, ਇਹਦੇ ਆਹ ਵੇਖੋ ਸ਼ਰੇਆਮ ਗੋਲੀਆਂ ਚਲਾ ਰਿਹਾ। ਕੀ ਇਹਨਾਂ ਨੂੰ ਡਰ ਨਹੀਂ ਕਿ ਸਰਕਾਰ ਦਾ? ਸਰਕਾਰ ਕੀ ਕਰ ਰਹੀ ਹੈ, ਪ੍ਰਸ਼ਾਸਨ ਕੀ ਕਰ ਰਿਹਾ? ਅਤੇ ਪਰ ਤੁਹਾਨੂੰ ਦੱਸ ਦਈਏ, ਇਸ ਵਾਰਦਾਤ ਤੋਂ ਉਪਰੰਤ ਬਾਅਦ ਹੀ ਪੁਲਿਸ ਟੀਮ ਆ ਜਿਹੜੀ ਉਹ ਪੂਰੀ ਹਰਕਤ ਵਿੱਚ ਆਈ। ਜਦੋਂ ਐਡਾ ਵੱਡਾ ਕਾਂਡ ਹੋ ਗਿਆ ਤਾਂ ਉਹਨਾਂ ਨੇ ਅਗਲੇ ਦਿਨ ਇਹਨਾਂ ਜਿਹੜੇ ਮੁਲਜ਼ਮ ਸੀਗੇ ਸਾਰਿਆਂ ਦਾ ਇਹਨਾਂ ਦਾ ਐਨਕਾਊਂਟਰ ਕਰਤਾ। ਅਤੇ ਸਾਰੀ ਵੀਡੀਓ ਤੁਸੀਂ ਵੇਖ ਸਕਦੇ ਹੋ। ਇਸ ਤੋਂ ਅੱਗੇ ਸਾਰੀ ਇਹਨਾਂ ਦੀਆਂ ਕੀ ਬੋਲ ਰਹੇ ਆ, ਗੰਦੀਆਂ ਗਾਲਾਂ ਕੱਢ ਰਹੇ ਆ ਅਤੇ ਇੱਕ ਦੂਜੇ ਵੱਲ ਨਹੀਂ ਫਾਇਰਿੰਗ ਕਰ ਰਹੇ ਆ, ਉਹ ਤੁਹਾਨੂੰ ਇਸ ਤੋਂ ਅੱਗੇ ਵੀਡੀਓ ਦਿਖਾਉਣੇ ਆ। ਵੀਡੀਓ ਸਾਰੀ ਐਂਡ ਤੱਕ ਦੇਖੋ ਤੁਸੀਂ। ਦੇਖੋ ਪੁਲਿਸ ਮੁਲਾਜ਼ਮ ਵਾਲਿਆਂ ਨੇ ਵੀ ਬਰੀਫਿੰਗ ਦਿੱਤੀ ਆ, ਦੱਸਿਆ ਬਈ ਕਿਸ ਤਰ੍ਹਾਂ ਇਹ ਫੜੇ ਆ, ਕਿੱਥੇ ਨਾਕਾ ਲਾਇਆ ਸੀ। ਇਹ ਸਾਰੀ ਗੱਲਬਾਤ ਤੁਸੀਂ ਅੱਗੇ ਵੀਡੀਓ ਦੇ ਵਿੱਚ ਜ਼ਰੂਰ ਸੁਣਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ। ਅਤੇ ਪੁਲਿਸ ਜੇ ਕੋਈ ਚੰਗਾ ਕੰਮ ਕਰਦੀ ਹੈ ਤਾਂ ਉਹਨੂੰ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ, ਕਿਉਂਕਿ ਕਈ ਲੋਕ ਕਹਿ ਦਿੰਦੇ ਆ ਕਿ ਇਨਕਾਊਂਟਰ ਕਰਤਾ ਅਤੇ ਮਾਰ ਦੇਣੇ ਚਾਹੀਦੇ ਸੀ, ਅਰੈਸਟ ਕਰ ਲੈਣੇ ਚਾਹੀਦੇ ਸੀ, ਕਿਉਂ ਪਰ ਜਦੋਂ ਪੁਲਿਸ ਦੇ ਉੱਤੇ ਮੂਹਰੋਂ ਫਾਇਰਿੰਗ ਕਰਦੇ ਆ ਤਾਂ ਫਿਰ ਇਹਨਾਂ ਦਾ ਹੱਲ ਐਨਕਾਊਂਟਰ ਹੀ ਹੁੰਦਾ, ਕਿਉਂਕਿ ਪੁਲਿਸ ਵਾਲਿਆਂ ਨੇ ਦੱਸਿਆ ਕਿ ਇਹਨਾਂ ਨੂੰ ਨਾਕੇ ਉੱਤੇ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਇਹਨਾਂ ਨੇ ਸਾਡੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਅਤੇ ਜਿਨ੍ਹਾਂ ਨੂੰ ਵੀ ਕੱਲ੍ਹ ਇਹ ਪਹਿਲਾਂ ਮਾਰ ਕੇ ਗਏ ਸੀ, ਉਹ ਵੀ ਕਿਸੇ ਮਾਂ ਦੇ ਪੁੱਤ ਸੀਗੇ। ਸੋ ਵੇਖੋ ਵੀਡੀਓ ਅੱਗੇ ਸਾਰੀ, ਕਿੱਦਾਂ ਇਹ ਗੰਦੀਆਂ ਗਾਲਾਂ ਕੱਢ ਕੇ ਕਿੱਦਾਂ ਫਾਇਰਿੰਗ ਕਰ ਰਹੇ ਆ ਅਤੇ ਕਿੱਦਾਂ ਆਪਸ ਵਿੱਚ ਇਹ ਗੱਲਬਾਤ ਕਰਦੇ ਆ ਅਤੇ ਪੁਲਿਸ ਨੇ ਕੀ ਕਿਹਾ, ਸੁਣੋ ਸਾਰੀ ਗੱਲਬਾਤ।
ਦੋ ਹੋਟਲ ਹੋਟਲ ਇਹਨਾਂ ਦਾ।
ਤੇਰੀ ਭਾਈ।
ਕੁੜੀਆਂ ਖੜੀਆਂ ਨੇ, ਉਹਨਾਂ ਨੂੰ ਮਾਰੀ ਜਾਂਦਾ।
ਕਿਹੜੀਆਂ ਕੁੜੀਆਂ?
ਉਹ
ਅੱਛਾ, ਉਹ ਕੁੜੀਆਂ ਭੱਜ ਗਈਆਂ।
ਹਾਂ, ਕੁੜੀਆਂ ਤਾਂ ਭੱਜ ਗਈਆਂ।
ਮੈਂ ਤਾਂ ਕਿਹਾ
ਉਹ ਖੜਾ, ਉਹ ਮੁੰਡਾ ਮਾਰੀ ਜਾਂਦਾ, ਉਹ ਟਰੈਕਟਰ ਦੇ ਦੁਆਲੇ ਖੜਾ।
ਉਹ
ਹੋਵੇ।
ਇਹ ਕਿ ਮਾਂ ਦਾ ਕਿੰਨ ਗਿਆ?
ਆ ਉਹ ਸਾਹਮਣੇ ਵਿੱਚ ਉਹ ਖੜੇ, ਉਹ ਖੜਾ ਮੁੰਡਾ।
ਤੁਸੀਂ ਪਿੱਛੇ ਹੋ ਜਾਓ।
ਕਿਹੜਾ?
ਹਾਂ।
ਹੋਵੇ ਸਾਲੇ ਉਹ ਉਹਦਾ ਮੈਗਜ਼ੀਨ ਡਿੱਗ ਗਈ, ਮੈਗਜ਼ੀਨ ਡਿੱਗ ਗਈ।
ਉਹਦੇ ਪਰਲੇ
ਆ ਆ ਵੇ, ਇਹਦੀ ਮੈਗਜ਼ੀਨ ਡਿੱਗ ਗਈ।
ਔਰ ਟੈਟੂ ਵਾਲੇ ਦੇ ਅੰਦਰ ਖੜੇ ਨੇ।
ਉਹ ਭੈਣ ਦੀ ਲੰਨ, ਸਾਰਿਆਂ ਕੋਲੇ ਗੰਨਾਂ ਓਏ। ਆ ਵੇ, ਆ ਵੀ ਆ ਗਿਆ, ਇਹ ਦੋ ਲਈ ਬੈਠਾ।
ਉਹ ਮਰੇਗਾ ਗਲੀ 'ਚ ਜਿਹੜਾ ਚਲਾ ਗਿਆ ਉਹ ਕਾਰ ਵਾਲਾ।
ਭਾਜੀ, ਤੁਸੀਂ ਸਾਈਡ ਤੇ ਹੋ ਕੇ ਮਾੜਾ ਜਿਹਾ ਵੇਖੋ, ਕਈ ਵਾਰੀ ਹੁੰਦਾ ਅਗਲਾ ਭੈਣ ਚ ਚੱਕ ਕੇ।
ਉਹ ਗਲੀ 'ਚ ਉਹ ਮਰੇਗਾ ਜੀ, ਤੈਨੂੰ ਦੱਸਦਾ, ਜਿਹੜਾ ਗਲੀ 'ਚ ਆ ਗਿਆ ਕਾਬੂ।
ਸ਼ਰੇਆਮ ਹੀ ਭੱਜੇ ਬੰਦੇ ਕਾਰਾਂ ਦੇ।
ਉਹ ਮਾਲ ਵੀ ਗੁੱਜਾ ਹੀ ਲੱਗਦਾ ਉਹਨੂੰ।
ਦੇਸੀ ਹੈ।
ਦੇਸੀ ਨੇ ਨਾ।
ਭਾਜੀ, ਪਿੱਛੇ ਹੋ ਜਾਓ।
ਸ਼ਰੇਆਮ ਫੋਟੋਆਂ ਵੇਖੋ, ਪਰ ਕੋਈ ਮੂੰਹ ਨਹੀਂ ਲੁਕੋਇਆ।
ਇਹ ਵੇਖੀ ਨਾ, ਗਲੀ 'ਚ ਉਹ ਗਲੀ ਹੈ ਗਲੀ ਕਿੱਥੇ ਗਿਆ?
ਉਹ ਸਕੂਟੀ ਤੇ ਬਹਿ ਗਏ।
ਪੁਆਇੰਟ ਕੋਈ ਨਹੀਂ ਰਸ਼ੀ ਤੇ ਆ ਹੋਣਾ ਕੁੱਤੀ ਵੀ।
ਆਹ ਤਿੰਨ ਜਣੇ ਜਾਂਦੇ ਪਏ।
ਉਹ ਭੈਣ ਚੋ ਪੀਲੀ ਵਾਲੇ ਨੇ ਕੋਈ ਮੂੰਹ।
ਕੱਲ ਜਿਹੜਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਕਤਲੋ ਗਾਰਤ ਕੀਤੀ ਗਈ ਔਰ ਇੱਕ ਕਤਲ ਕੀਤਾ ਗਿਆ, ਉਹਦੇ ਵਿੱਚ ਅੱਜ ਫਿਰੋਜ਼ਪੁਰ ਪੁਲਿਸ ਨੂੰ ਨਾਲ ਕਾਊਂਟਰ ਇੰਟੈਲੀਜੈਂਸ ਫਿਰੋਜ਼ਪੁਰ ਵਿੰਗ ਇੱਕ ਕੰਬਾਈਨਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ। ਜਦੋਂ ਰੱਤਾ ਖੇੜਾ ਸੇਮ ਨਾਲਾ, ਥਾਣਾ ਘੱਲ ਖੁਰਦ, ਇੱਥੇ ਨਾਕਾ ਲਾਇਆ ਸੀਗਾ ਔਰ ਇਹਨੂੰ ਚੇਸ ਕਰ ਰਹੀਆਂ ਸੀ ਇਹਨਾਂ ਤਿੰਨੇ ਮੁਲਜ਼ਮਾਂ ਨੂੰ ਸਾਡੀਆਂ ਪਾਰਟੀਆਂ। ਉਹਦੇ 'ਚ ਜਦੋਂ ਇਹ ਅੱਗੇ ਨਾਕੇ ਤੇ ਆਏ ਨੇ ਇਸ ਨਾਲੇ ਇਹਦੇ ਸੇਮ ਨਾਲੇ ਦੇ ਉੱਤੇ, ਤੇ ਇਹਨਾਂ ਨੂੰ ਜਦੋਂ ਪੁਲਿਸ ਨੇ ਰੋਕਣ ਲਈ ਵਾਰ-ਵਾਰ ਅਪੀਲ ਕੀਤੀ ਤਾਂ ਇਹਨਾਂ ਪੁਲਿਸ ਦੇ ਉੱਤੇ ਜਿਹੜਾ ਹੈਗਾ ਫਾਇਰਿੰਗ ਕਰਨੀ ਸ਼ੁਰੂ ਕਰਤੀ। ਜਦੋਂ ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ ਤਾਂ ਇਹਨਾਂ ਦੇ ਵਿੱਚ ਤਿੰਨ ਜਾਣੇ, ਇਹਦੇ 'ਚ ਇੱਕ ਸੋਨੂ, ਗੁਰਜਿੰਦਰ ਤੇ ਇੱਕ ਅਮਰਜੀਤ, ਗੁਰਜਿੰਦਰ ਅਲਿਆਸ ਘੋੜਾ, ਇਹ ਤਿੰਨੇ ਜਿਹੜੇ ਮੇਨ ਸ਼ੂਟਰ ਸੀਗੇ ਕੱਲ ਵਾਲੇ ਇਨਸੀਡੈਂਟ ਦੇ ਵਿੱਚ। ਔਰ ਇਹਨਾਂ ਤਿੰਨਾਂ ਦੇ ਜਿਹੜਾ ਹੈਗਾ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ, ਇੱਕ ਦੇ ਦੋ ਗੋਲੀਆਂ ਵੱਜੀਆਂ, ਇੱਕ ਦੇ ਇੱਕ ਵੱਜੀ ਔਰ ਇੱਕ ਦੇ ਵੀ ਤੀਸਰੇ ਦੇ ਵੀ ਇੱਕ ਵੱਜੀ। ਸੋ ਇਹ ਜ਼ਖਮੀ ਹੋ ਗਏ। ਇਹਨਾਂ ਨੂੰ ਪੁਲਿਸ ਨੇ ਜਿਹੜਾ ਹੈਗਾ ਉਹ ਕਾਬੂ ਕੀਤਾ। ਇਹਨਾਂ ਕੋਲੋਂ ਚਾਰ ਪਿਸਟਲ ਰਿਕਵਰ ਹੋਏ ਔਰ ਕੱਲ ਵਾਲੀ ਜਿਹੜੀ ਵਾਰਦਾਤ ਸੀਗੀ, ਉਹਦੇ 'ਚ ਵਰਤੀ ਗਈ ਵਾਈਟ ਰੰਗ ਦੀ ਸਕੂਟੀ ਔਰ ਮੋਟਰਸਾਈਕਲ, ਉਹ ਵੀ ਪੁਲਿਸ ਨੇ ਰਿਕਵਰ ਕਰ ਲਿਆ।